ਅਸਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਗੱਡੇ 15 ਦਿਨ ਵੀ ਨਹੀਂ ਗੱਡੇ ਤੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾ ਬਾਕੀ ਮੈਨੂੰ ਮਾਫੀ ਦਿਓ ਮਰਮ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਣਾਉਂਦਾ ਸੀ ਏਦਾਂ ਏਦਾਂ ਕਰਕੇ ਸਿਰ ਮਾਰ ਕੇ ਣਾਉਂਦਾ ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਾਰ ਕੇ ਣਾਉਂ ਆਇਆ 40 ਮਿੰਨਿੰਗ ਦਿੱਤਾ ਜਿੱਦਾਂ ਇੱਕ ਬੱਚੇ ਨੂੰ ਲੜਾਈ ਦਾ ਉਹ ਦੰਦਣਾ ਆਪਣੇ ਬਾਪ ਨੂੰ ਇਹਦੀ ਮੇਰੀ ਮੈਂ ਤੇ ਆਸਾਂ ਰੂ ਤੁਸੀਂ ਆਪਣੇ ਮਾਵਾਬ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਵਾਬ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਉਂਦੇ ਦੁਆਰਾ ਪਹਿਲੀ ਸ ਆਪਣੇ ਬਾਵਾਬ ਦਾ ਖਿਆਲ ਰੱਖੋ ਤੁਸੀਂ ਉਹ ਕਦੀ ਉਹਨਾਂ ਨੂੰ ਕਦੀ ਉੱਚੀ ਨੀਵਾਣਾ ਬੋਲੋ ਉਹ ਮੈਨੂੰ ਛਾਲੀ ਵਾਲਾ ਬੋਲ ਸੁਲਤਾਨ ਜਿਗਰਾ ਬਣਾ ਸੁਲਤਾਨ ਮੈਂ ਜਿਗਰਾ ਬਣਾਉਣਾ ਪਰ ਅੱਲਾ ਵੀ ਇਸ ਚੀਜ਼ ਦੀ ਜ਼ਰੂਰਤ ਪੈਂਦਾ ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਵਾ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੁੱਲੂਗਾ ਉਹ ਰੁੱਲੂ ਕਾਉਂਦੀ ਤਰੱਕੀ ਨਹੀਂ ਹੋ ਸਕਦੀ ਕਦੇ ਜਿਹਨੇ ਆਪਣੇ ਮਾਵਾ ਬਣ ਸਿਬੇ ਆਪਣੇ ਮਾਵਾ ਬਣ ਦਾ ਦਿਲ ਸੰਦਾ ਨਹੀਂ ਲਗਿੱਤਾ ਉਹ ਕਦੀ ਕਾਮਯਾਬੀ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਆਂ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਬਾਪ ਦੀ ਠੰਡੀ ਹਵਾ ਲਈ ਆ ਉਹਨਾਂ ਦੀ ਅਸੀਸਾਂ ਲਈ ਆ ਤਾਂ ਕਰਕੇ ਉਹ ਅੱਜ ਕਲਾਕਾਰ ਆ ਤਾਂ ਕਰਕੇ ਮინისტრੇ ਆ ਤਾਂ ਕਰਕੇ ਮੰਤਰੀ ਆ ਆ ਸਾਡੇ ਬਾਪ ਸ਼ਹਿਜ਼ਾਦਾ ਆ ਸ਼ਹਿਨਸ਼ਾ ਲੋਕ ਪਿਆ ਸਾਡਾ ਜਿੰਨੇ ਸਾਨੂੰ ਜੰਮਿਆ ਦੇ ਇੰਨੇ ਜਿਹੇ ਕਰਦੇ ਹੋ ਪੋਡਕਾਸਟਾ ਦੇਖਦੇ ਹੋ ਇੰਨਾ ਕੁਝ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਟ ਕੀਤਾ ਉਹ ਕੀਤਾ ਹੈ ਉਹ ਕੀ ਇਹਨਾਂ ਦਾ ਦਿੱਤਾ ਇੱਕ ਆਲ ਵੀ ਆ ਫੈਮਿਲੀ ਆ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਦੇ ਆਪਦੀ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੋ ਨਾਲ ਨਹੀਂ ਮਿਲਦੇ ਕਿ ਨਹੀਂ ਦਿੰਦੇ ਦਾਲ ਨੂੰ ਬਣਾ ਦੇ ਆਪਣੇ ਬਾਪ ਨੂੰ ਕਿੱਦਾਂ ਤੇ ਬਣਾਣਾ ਦੁਆ ਨਹੀਂ ਮਿਲਦੀ ਜ਼ਿੰਦਗੀ ਜਿੱਕਦੀ ਕਦੀ ਵੀ ਅਣਗਹਿਲੀ ਨਾ ਕਰਿਓ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਆਵ ਦੀ ਕਦਰ ਕਰਿਆ ਕਰੋ ਬਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਖਾਲੀ ਹੋ ਕੇ ਬਹਿ ਗਏ ਅਰੇ ਮaaf ਕਰਦੇ ਹੋ ਜੀ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਆਵ ਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਪੇ ਵਾਸਤੇ ਦੁਆ ਕਰੋ ਮਾਪੇ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਬੁਸ਼ਮਚਾਨ ਕਰ ਨਾਓ ਕਦੇ ਵੀ ਮਾ ਬਾਪ ਪਰਦਾ ਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਵੀ ਚਾਹੀਦੇ ਕਿਤੇ ਵੀ ਬਾਕੀ ਹੋਰ ਸਾਡੇ ਅਸੀਂ ਅੱਜ ਬੈਨਸ ਬਣਾਉਣ ਲੱਗੇ ਆ ਜੀ ਆਖਰੀ ਆ